Subscribe ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 7 ਦੇ ਅਧੀਨ ਪੈਂਦੇ ਵਿਸ਼ਵਕਰਮਾ ਨਗਰ ਗਲੀ ਨੰਬਰ 1 ਵਿੱਚ ਗੁਆਂਢ ਵਿੱਚ ਰਹਿੰਦੇ ਇੱਕ ਨੌਜਵਾਨ ਅਤੇ ਉਸਦੇ ਦੋਸਤਾਂ ਨੂੰ ਆਪਣੇ ਘਰ ਦੇ ਬਾਹਰ ਖੜੇ ਹੋਣ ਤੋਂ ਰੋਕਣ ਤੇ ਹੋਏ ਝਗੜੇ ਵਿੱਚ ਇੱਕ 40 ਸਾਲਾ ਵਿਅਕਤੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਕੇਸ਼ ਕੁਮਾਰ ਨਾਮ ਦੇ ਵਿਅਕਤੀ ਨੇ ਆਪਣੇ ਗੁਆਂਢ ਵਿੱਚ ਰਹਿਣ ਵਾਲੇ ਨੌਜਵਾਨ ਅਤੇ ਉਸਦੇ ਦੋਸਤਾਂ ਨੂੰ ਆਪਣੇ ਘਰ ਦੇ ਬਾਹਰ ਖੜੇ ਹੋਣ ਤੋਂ ਰੋਕਿਆ, ਤਾਂ ਇਸੇ ਗੱਲ ਨੂੰ ਲੈ ਕੇ ਹੋਏ ਝਗੜੇ ਵਿੱਚ ਇੱਟਾਂ ਰੋੜੇ ਚੱਲ ਪਏ। ਝਗੜੇ ਵਿੱਚ ਬਚਾਅ ਕਰਨ ਆਏ ਧਰਮਿੰਦਰ ਨਾਮ ਦੇ ਵਿਅਕਤੀ ਦੀ ਛਾਤੀ ਵਿੱਚ ਇੱਟ ਵੱਜਣ ਕਰਕੇ ਉਹ ਮੌਕੇ ਤੇ ਗਿਰ ਗਿਆ, ਜਿਸ ਨੂੰ ਲੋਕਾਂ ਦੀ ਮਦਦ ਨਾਲ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ। ਦੂਜੇ ਪਾਸੇ ਥਾਣਾ ਮੁਖੀ ਸੁਲੱਖਣ ਸਿੰਘ ਨੇ ਕਿਹਾ ਕਿ ਦੋ ਧਿਰਾਂ ਦੀ ਆਪਸੀ ਲੜਾਈ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਦੀ ਅਸੀਂ ਤਫਤੀਸ਼ ਕਰਕੇ ਮਾਮਲਾ ਦਰਜ ਕਰ ਲਿਆ ਹੈ ਅਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਚਾਰ ਮੁੰਡੇ ਰੋਜ਼ ਖੜੇ ਕਰਦਾ ਤਾ ਉੱਥੇ ਸਾਹਮਣੇ। ਇਹਦਾ ਮੁੰਡਾ ਕਿਰਨਾ ਦਾ ਕੇਸ਼ਵ ਤੇ ਮੇਰੇ ਬੜੇ ਮੁੰਡੇ ਨੇ ਇੱਥੇ ਮਸ਼ੀਨਾਂ ਚਲਾਉਂਦੇ ਨੇ ਕਹਿਤਾ, ਬੇਟਾ ਇੱਥੇ ਨਾ ਖੜੋ, ਤੁਸੀਂ ਆਪਣੇ ਗੇਟ ਮੂਹਰੇ ਖੜੋ। ਅੱਗੇ ਵੀ ਕਈ ਵਾਰੀ ਰੁਕਿਆ, ਇਹ ਨਹੀਂ ਰੁਕਿਆ। ਜਦ ਇਹ ਨਹੀਂ ਰੁਕਿਆ, ਇਹਦੇ ਮੁੰਡੇ ਨੇ ਚੱਕ ਕੇ ਇੱਟ ਮਾਰੀ, ਭੈਣ ਚੋਦਾ ਕਹਿੰਦਾ ਤੈਨੂੰ ਦੱਸਦਾ। ਉਹ ਮੁੰਡਾ ਹਜੇ ਗੇਟ 'ਚ ਹੀ ਆ, ਇੱਟ ਨਹੀਂ ਲੱਗੀ ਮੇਰੇ ਮੁੰਡੇ ਦੀ, ਬਚਾਅ ਹੋ ਗਿਆ। ਉਹ ਦੂਆ ਦੁਕਾਨ 'ਚੋਂ ਆਇਆ, ਉਹ ਕਹਿੰਦਾ ਯਾਰ ਕਾਹਨੂੰ ਬੋਲਦੇ ਆ, ਜਾਓ ਕਾਕਾ ਉੱਧਰ। ਇੱਥੋਂ ਫੜ ਕੇ ਮੋਢਿਆਂ ਤੋਂ ਧੱਕਾ ਮਾਰ ਕੇ ਪਿੱਛੇ ਨੂੰ ਸੁੱਟਤਾ। ਉਹ ਮੈਂ ਲੁੱਟਦੀ ਓਏ ਪੁੱਤਾ, ਉਹ ਮੇਰਾ ਸਾਰਾ ਪੁੱਤ, ਹਾਏ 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 ਹਾਏ।
ਸਾਡੇ ਘਰ ਦੇ ਸਾਹਮਣੇ ਆ ਗਏ ਜੀ ਆ ਗੁਆਂਢੀਆਂ ਦਾ ਮੁੰਡਾ ਜੀ, ਦੋ ਮੁੰਡੇ ਨਾਲ ਲੈ ਕੇ ਨਜਾਇਜ਼ ਖੜਦਾ, 3 ਮਹੀਨੇ ਹੋ ਗਏ। ਮੈਂ ਇਹਨਾਂ ਨੂੰ ਅੱਜ ਰੋਕਿਆ, ਅੱਗੇ ਵੀ ਕਈ ਵਾਰ ਸਮਝਾਇਆ ਵੀ ਗੇਟ ਦੇ ਮੂਹਰੇ ਕਾਕਾ ਨਹੀਂ ਖੜੀਦਾ ਹੁੰਦਾ। ਅੱਜ ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੇਟ ਦੇ ਅੱਗੇ ਨਾ ਖੜੋ, ਅੱਗੇ ਪਿੱਛੇ ਹੋ ਕੇ ਖੜ੍ਹ ਜਾਓ। ਆਹ ਸਾਨੂੰ ਕਹਿਣ ਲੱਗੇ, ਕਹਿੰਦੇ ਅਸੀਂ ਸੜਕ ਤੇ ਖੜੇ ਹਾਂ, ਗਲੀ 'ਚ ਖੜੇ ਹਾਂ ਅਸੀਂ, ਤੁਸੀਂ ਸਾਡਾ ਕੀ ਕਰ ਲੂੰਗੇ, ਸਰਕਾਰੀ ਸੜਕ ਆ। ਉਹ ਮੈਂ ਕਿਹਾ ਪੁੱਤ ਇੱਦਾਂ ਨਹੀਂ ਕੁਛ ਬੋਲੀਦਾ ਹੁੰਦਾ, ਗਲਤ ਗੱਲ ਆ। ਇਹਦੇ ਵਿੱਚ ਜੀ ਹੱਥੋਂ ਪਾਈ ਮੇਰੇ ਨਾਲ ਇਹਨਾਂ ਨੇ ਕਰ ਲਈ, ਤੇ ਹੱਥੋਂ ਪਾਈ ਕਰ ਲਈ ਤੇ ਇਹਦੀ ਮਾਂ ਵੀ ਆ ਗਈ ਤੇ ਇਹਦੀ ਭੈਣ ਵੀ ਆ ਗਈ, ਕਿਰਨਾ ਵੀ ਆ ਗਈ ਤੇ ਉਹਦੀ ਕੁੜੀ ਵੀ ਆ ਗਈ ਨਾਲ, ਤੇ ਦੋ ਮੁੰਡੇ ਉਹ ਤੇ ਤੀਜਾ ਕੇਸ਼ਵ। ਇਹਨਾਂ ਨੇ ਜੀ ਮੈਨੂੰ ਫੜ ਕੇ ਉੱਥੇ ਕੁੱਟਮਾਰ ਕੀਤੀ। ਜਾਨੂੰ ਮੇਰਾ ਭਰਾ ਨਾਲ ਦੀ ਦੁਕਾਨ ਦੇ ਵਿੱਚ ਆਪਦੀ ਹੈ ਜੀ ਕੂਲਰਾਂ ਦੀ ਰਿਪੇਅਰਿੰਗ ਕਰਦਾ, ਉਹ ਛਡਾਣ ਆਇਆ, ਉਹਦਾ ਕੋਈ ਰੋਲ ਨਹੀਂ ਲੜਾਈ 'ਚ, ਕੁਛ ਵੀ ਨਹੀਂ ਹੈਗਾ ਜੀ, ਉਹਦਾ ਛਡਾਣ ਆਇਆ ਜੀ। ਇਹਨਾਂ ਨੇ ਫੜ ਕੇ ਜੀ ਉਹਦੇ ਇੱਟ ਮਾਰੀ ਛਾਤੀ ਦੇ ਉੱਤੇ ਜੀ, ਉਹ ਮੇਰਾ ਭਾਈ ਉੱਥੇ ਹੀ ਗਿਰ ਗਿਆ ਜੀ। ਔਰ ਬਾਅਦ ਦੇ ਵਿੱਚ ਉਹਦੇ ਠੁੱਡਾ ਵੀ ਮਾਰਦੇ ਰਹੇ।
ਉਹ ਜਿਹੜੇ ਦੋ ਮੁੰਡੇ ਨਾਲ ਆਏ ਸੀ, ਉਹਨਾਂ ਨੇ ਪਿੱਛੋਂ ਮੇਰੇ ਭਰਾ ਦੀਆਂ ਬਾਹਾਂ ਫੜ ਲਈਆਂ। ਕੇਸ਼ਵ ਨੇ ਉਹਦੇ ਇੱਟ ਮਾਰੀ, ਉਹਦੀ ਮਾਂ ਨੇ ਇੱਟ ਫੜਾਈ ਉਹਨੂੰ, ਕਹਿੰਦੀ ਇਹਦਾ ਸਿਰ ਪਾੜ ਇਹਦਾ, ਕਹਿੰਦੀ ਆਇਆ, ਕਹਿੰਦੀ ਛਡਾਣ ਆਪਣੇ ਭਰਾ ਨੂੰ ਆ। ਉਹ ਮੁੰਡੇ ਦਾ ਕੋਈ ਕਸੂਰ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਕਿਆ ਅਸੀਂ ਆਪਣੇ ਘਰ ਦੇ ਅੱਗੇ ਖੜੇ ਨਜਾਇਜ਼ ਬੰਦੇ ਨੂੰ ਕਹਿ ਨਹੀਂ ਸਕਦੇ ਵੀ ਭਾਈ ਤੁਸੀਂ ਇੱਥੇ ਕਿਉਂ ਖੜੇ ਆ, ਤੇਰਾ ਇੱਥੇ ਕੀ ਕੰਮ ਆ ਖੜਨ ਦਾ, ਦੱਸੋ? ਤੇ ਮੇਰੇ ਭਰਾ ਦਾ ਉਹਨਾਂ ਨੇ ਮਾਰ ਕੇ ਉੱਥੇ ਮਾਰ ਦਿੱਤਾ। ਮੁੰਡੇ ਦੇ ਜਦੋਂ ਇੱਟ ਵੱਜੀ, ਛਾਤੀ ਦੇ ਵਿੱਚ ਵੱਜੀ ਇੱਟ ਮਾਰੀ ਜੀ ਇਹਨਾਂ ਨੇ ਖੱਬੇ ਪਾਸੇ, ਤੇ ਮੁੰਡਾ ਉੱਥੇ ਹੀ ਗਿਰ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਆਹੀ ਮੈਂ ਮੰਗ ਕਰਦੇ ਹਾਂ ਜੀ, ਇਹਨਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ, ਉਹ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ, ਪੰਜਾਂ ਤੇ ਕਾਰਵਾਈ ਕੀਤੀ ਜਾਵੇ।
ਕੀ ਮਾਮਲਾ ਹੋਇਆ ਇਹ ਸਰ?
ਇਹ ਅੱਜ ਵਿਸ਼ਵਕਰਮਾ ਨਗਰ ਦੇ ਵਿੱਚ ਨਾ, ਵਿਸ਼ਵਕਰਮਾ ਨਗਰ ਦੇ ਵਿੱਚ ਜਿਹੜਾ ਧਰਮਿੰਦਰ ਕੁਮਾਰ ਉਰਫ ਕਾਲਾ ਆ, ਪੁੱਤਰ ਮੋਹਨ ਲਾਲ, ਇਹਦਾ ਜਿਹੜਾ ਆਪਣੇ ਗੁਆਂਢੀ ਆ ਕੇਸ਼ਵ ਤੇ ਉਹਦੇ ਦੋਸਤ ਅੰਕਰ, ਜਗਨ, ਉਹਦੀ ਮਾਂ ਨਾਲ ਝਗੜਾ ਹੋਇਆ ਆ। ਝਗੜਾ ਹੋਣ ਤੋਂ ਬਾਅਦ ਇਹ ਹਸਪਤਾਲ ਲੈ ਕੇ ਗਏ ਆ, ਉੱਥੇ ਉਹਦੀ ਡੈਥ ਹੋ ਗਈ ਆ। ਇਹ ਤਸਦੀਕ ਕਰ ਰਹੇ, ਇਹਨਾਂ ਦਾ ਬਿਆਨ ਲਿਖ ਲੈਣੇ, ਬਿਆਨ ਲਿਖ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਦੀ ਕੀਤੀ ਜਾ ਰਹੀ ਆ ਤੇ ਦੋਸ਼ੀਆਂ ਨੂੰ ਬਹੁਤ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਰਾਮਕ੍ਰਿਸ਼ਨ ਅਰੋੜਾ, Divya Punjab TV, Ludhiana.